ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਬਾਈ, ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਵੀਡੀਓ ਦਾ ਟਾਈਟਲ ਤੁਸੀਂ ਦੇਖ ਹੀ ਲਿੱਤਾ। ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੇ। ਉਸ ਤੋਂ ਪਹਿਲਾਂ ਇੱਕ ਤੁਹਾਡੀ ਛੋਟੀ ਜਿਹੀ ਹੈਲਪ ਕਰਦੇ ਹਾਂ, ਕਿਉਂਕਿ ਸਾਰੇ ਲੋਕਾਂ ਦੇ ਫੋਨ ਮੈਸੇਜ ਆ ਰਹੇ ਨੇ, ਬਾਈ ਜੀ ਬਹੁਤ ਜ਼ਿਆਦਾ ਰੇਟ ਮੰਗਦੇ ਨੇ ਏਜੰਟ, ਅਸੀਂ ਕੀ ਕਰੀਏ ਹੁਣ, ਕਿੱਧਰ ਜਾਈਏ? ਤਾਂ ਤੁਹਾਡੇ ਵਾਸਤੇ ਇੱਕ ਆਉਣਾ ਚਾਹੁੰਦੇ ਨੇ ਯੂਰਪ ਦੇਸ਼ ਦੇ ਵਿੱਚ। ਤੁਸੀਂ ਇੱਧਰ ਦੇਖ ਸਕਦੇ ਹੋ ਸਾਹਮਣੇ, ਇਹ ਹੈ Bosnia ਦੇਸ਼। ਇਹ Bosnia ਦੇਸ਼ ਆ ਜਿਹੜਾ, ਇਹ ਯੂਰਪ ਦਾ ਹਿੱਸਾ, ਲੇਕਿਨ ਸ਼ੈਨਗਨ ਦਾ ਪਾਰਟ ਨਹੀਂ ਹੈਗਾ। ਸ਼ੈਨਗਨ ਦਾ ਜਿਹੜਾ ਪਾਰਟ ਹੁੰਦਾ, ਉਹ 30 ਤੋਂ 31 ਦੇਸ਼ ਨੇ, ਉਹਨਾਂ ਵਿੱਚ ਆਪਾਂ ਬਿਨਾਂ ਵੀਜ਼ੇ ਤੋਂ TRC ਤੇ ਜਾ ਸਕਦੇ ਆ, ਉੱਥੇ ਰਹਿ ਸਕਦੇ ਆ, ਚੋਰੀ ਛੁਪ ਕੇ ਕੰਮ ਵੀ ਕਰ ਸਕਦੇ ਆ। ਜੇ ਕੋਈ ਆਪਣਾ ਯਾਰ ਦੋਸਤ, ਮਿੱਤਰ, ਭੈਣ ਭਾਈ ਜਾਂ ਮਾਂ ਪਿਓ ਰਹਿੰਦਾ ਉੱਥੇ, ਉਹ ਪੇਪਰ ਬਣਵਾ ਦਿੰਦਾ, ਸਾਲ 2 ਸਾਲਾਂ 'ਚ ਤੁਸੀਂ ਸੈੱਟ ਹੋ ਸਕਦੇ ਹੋ। ਪਰ ਜਿਹੜਾ ਇੱਧਰ Bosnia ਦੇਖ ਰਹੇ ਹੋ, ਇਹ Bosnia ਦਾ ਜਿਹੜਾ visa ਤੁਹਾਡਾ ਲੱਗੂਗਾ, ਇਹ ਤੁਸੀਂ ਸ਼ੈਨਗਨ ਦੇ ਵਿੱਚ ਨਹੀਂ ਜਾ ਸਕਦੇ। ਜਦੋਂ ਇੱਧਰ ਜਿਹੜਾ ਅਸੀਂ ਜਿੱਥੇ ਹੁਣ ਖੜੇ ਆ ਇੱਧਰਲੇ ਪਾਸੇ, ਇਹ ਕੰਟਰੀ ਹੈਗੀ ਹੈ Croatia। ਇਹ ਵੀ ਹੁਣੀ ਆਈ ਹੈ ਸ਼ੈਨਗਨ ਦੇ ਵਿੱਚ 2023 ਚ। ਤੇ ਹੁਣ ਜਿਹੜੀਆਂ ਦੋ ਕੰਟਰੀਆਂ ਹੋਰ ਆਈਆਂ ਨੇ, ਇੱਕ ਬੁਲਗਾਰੀਆ, ਇੱਕ ਰੋਮਾਨੀਆ, ਦੋ ਕੰਟਰੀਆਂ ਹੁਣ ਆਈਆਂ ਨੇ। ਹੋ ਸਕਦਾ ਸ਼ੈਨਗਨ ਚ ਇਹ ਵੀ ਆ ਜੇ ਕੁਝ ਸਮੇਂ ਤੱਕ, ਤੇ ਤੁਸੀਂ ਇੱਥੇ ਆ ਸਕਦੇ ਹੋ। ਤੇ ਇੱਥੇ ਬਹੁਤ ਜ਼ਿਆਦਾ ਅਪਰਚੂਨਿਟੀ ਹੈ ਤੁਹਾਡੇ ਵਾਸਤੇ ਜੌਬ ਦੀ, ਤੇ ਜੌਬ ਲੈ ਕੇ ਆਏ ਆ। ਤੇ ਹੁਣੇ ਹੁਣ ਨਵੀਂ ਨਵੀਂ ਉਹਨਾਂ ਨੇ ਅਪਡੇਟ ਦਿੱਤੀ ਹੈ ਤੇ ਤੁਹਾਨੂੰ ਲਿੰਕ ਪਾ ਦਾਂਗੇ, ਤੁਸੀਂ ਜਾ ਕੇ ਉੱਥੇ ਉਹਨਾਂ ਦੇ YouTube ਤੇ ਜਾ ਕੇ ਵੈਕੈਂਸੀ ਦੇਖ ਸਕਦੇ ਹੋ। ਬਾਕੀ ਅਸੀਂ ਥੋੜੀ ਜਿਹੀ ਵੈਕੈਂਸੀ ਤੁਹਾਨੂੰ ਦੱਸ ਵੀ ਦਿੰਨੇ ਆ ਕਾਹਦੀ ਕਾਹਦੀ ਵੈਕੈਂਸੀ ਆ। ਪਹਿਲੀ ਵੈਕੈਂਸੀ ਉਹਨਾਂ ਕੋਲੇ ਕਾਰਪੈਂਟਰ ਚਾਹੀਦੇ ਨੇ ਉਹਨਾਂ ਨੂੰ 20, ਸਾਰੇ 20 20 ਚਾਹੀਦੇ ਨੇ। ਮੈਸਨ ਚਾਹੀਦੇ ਨੇ 20, ਸਟੀਲ ਫਿਕਸਰ ਚਾਹੀਦੇ ਨੇ, ਟਾਈਲ ਮੈਸਨ ਤੇ ਵਿੰਡੋ ਫਿਟਰ, ਜਿਹੜੇ ਆਪਣੇ ਆ ਵਿੰਡੋ ਹੁੰਦੀਆਂ ਨੇ ਅਲਮੋਨੀਅਮ ਦੀਆਂ, ਇਹ ਮਤਲਬ ਬਣਾਉਣੀਆਂ ਹੁੰਦੀਆਂ ਨੇ ਦਰਵਾਜ਼ੇ ਤੇ ਵਿੰਡੋ, ਸਰੀਡ ਮੈਸਨ ਤੇ ਪਲਸਤਰ ਕਰਨ ਵਾਲੀ ਕੋਈ ਮਸ਼ੀਨ ਹੁੰਦੀ ਹੈ, ਉਹ ਨਾਲ ਮਸ਼ੀਨ ਨਾਲ ਪਲਸਤਰ ਕਰਦੇ ਨੇ। ਇਹਦੇ ਵਿੱਚ ਹੈਲਪਰ ਵੀ ਚਾਹੀਦਾ ਹੈਗਾ ਤੇ ਵਿੰਡੋ ਫਿਲਟਰ ਦੇ ਵਿੱਚ ਵੀ ਹੈਲਪਰ ਚਾਹੀਦਾ, ਵਿੰਡੋ ਫਿਟਰ ਦੇ ਵਿੱਚ ਵੀ ਹੈਲਪਰ ਚਾਹੀਦਾ, ਟਾਈਲ ਮੈਸਨ ਦੇ ਵਿੱਚ ਵੀ ਹੈਲਪਰ ਚਾਹੀਦੇ ਨੇ, ਸਟੀਲ ਫਿਕਸਰ ਦੇ ਵਿੱਚ ਵੀ ਹੈਲਪਰ ਚਾਹੀਦੇ ਨੇ, ਮੈਸਨ ਦੇ ਵਿੱਚ ਵੀ ਹੈਲਪਰ ਚਾਹੀਦੇ ਨੇ ਤੇ ਕਾਰਪੈਂਟਰ ਦੇ ਵਿੱਚ ਵੀ ਇਹਨਾਂ ਨੂੰ ਹੈਲਪਰ ਚਾਹੀਦੇ ਨੇ। ਟੋਟਲ 20 20 ਯਾਨੀ ਕਿ ਕੈਂਡੀਡੇਟ ਚਾਹੀਦੇ ਨੇ ਇਹਨਾਂ ਨੂੰ। ਤੁਸੀਂ ਆ ਸਕਦੇ ਹੋ, ਕੋਈ ਦਿੱਕਤ ਨਹੀਂ, ਬੇਫਿਕਰ ਹੋ ਕੇ ਆ ਜਾਓ। ਬਹੁਤ ਘੱਟ ਹੀ ਰੇਟ ਦੇ ਵਿੱਚ ਆ ਸਕਦੇ ਹੋ ਤੁਸੀਂ, ਯਾਨੀ ਕਿ 2.5-3 ਲੱਖ ਰੁਪਈਆ ਜਿਨ੍ਹਾਂ ਦਾ ਬਜਟ ਹੈ ਉਹ ਆ ਸਕਦੇ ਆ, ਕਿਉਂਕਿ ਇੱਧਰ 6 ਤੋਂ 6.5 ਲੱਖ ਏਜੰਟ ਲੈਂਦੇ ਨੇ।
ਤਾਂ ਕਰਕੇ ਕਹਿਣਾ ਭਾਈ, ਸਾਲ 2 ਸਾਲਾਂ ਦੇ ਵਿੱਚ ਵਿੱਚ ਇਹ ਸ਼ੈਨਗਨ ਦੇ ਵਿੱਚ ਆ ਸਕਦਾ ਗਾ, ਪਰ ਅਸੀਂ ਪੱਕਾ ਨਹੀਂ ਕਹਿ ਸਕਦੇ ਕਦੋਂ ਆਊਗਾ, ਪਰ ਆ ਜਾਊਗਾ, ਇੰਨੀ ਉਮੀਦ ਹੈਗੀ ਹੈ, ਕਿਉਂਕਿ ਹੋਰ ਵੀ ਦੇਸ਼ ਆਈ ਜਾਂਦੇ ਨੇ ਹੌਲੀ ਹੌਲੀ। ਦੋਸਤ ਹੈ ਜਿਨ੍ਹਾਂ ਨੂੰ ਪੈਸਿਆਂ ਦੀ ਦਿੱਕਤ ਹੈ, ਜਿਨ੍ਹਾਂ ਦਾ ਬਜਟ ਘੱਟ ਹੈ, ਕਿਉਂਕਿ ਬਾਈ ਦੇਖੋ, ਜਿੰਨਾ ਬਜਟ ਹੁੰਦਾ ਆਪਾਂ ਉਸ ਹਿਸਾਬ ਦੇ ਨਾਲ ਹੀ ਕੰਮ ਕਰਦੇ ਹਾਂ। ਜ਼ਿਆਦੇ ਪੈਸੇ ਚੱਕ ਕੇ, ਜ਼ਿਆਦੇ ਫਾਹਾ ਲੈ ਕੇ ਵੀ ਇੱਧਰ ਆਉਣ ਦਾ ਕੋਈ ਫਾਇਦਾ ਨਹੀਂ। ਘੱਟ ਤੋਂ ਘੱਟ ਪੈਸੇ ਲਾ ਕੇ ਯੂਰਪ ਦੇਸ਼ ਦੇ ਵਿੱਚ ਆ ਸਕੋ। ਇਹਦੇ ਵਿੱਚ ਫਾਰਮਰ ਦਾ ਕੰਮ ਵੀ ਬਹੁਤ ਜ਼ਿਆਦਾ ਹੈ, ਹੋਰ ਵੀ ਬਹੁਤ ਕੰਮ ਨੇ, ਡਰਾਈਵਰ ਦਾ ਕੰਮ ਵੀ ਹੈਗਾ, ਉਹ ਏਜੰਟ ਤੁਹਾਨੂੰ ਦੱਸੂਗਾ। ਤੁਸੀਂ ਏਜੰਟ ਨਾਲ ਗੱਲਬਾਤ ਕਰ ਸਕਦੇ ਹੋ। ਉਹਦੇ YouTube channel ਤੇ ਜਾ ਕੇ ਸਿੱਧਾ ਲਿੰਕ ਪਾ ਦਾਂਗੇ unique enterprise ਦਾ, ਉੱਥੇ ਜਾ ਕੇ ਤੁਸੀਂ ਉਹਦੇ ਨਾਲ ਗੱਲਬਾਤ ਕਰਕੇ ਜੋ ਵੀ ਆਪਣੇ ਪੈਸਿਆਂ ਦਾ ਲੈਣ ਦੇਣ ਕਰਕੇ ਤੁਸੀਂ ਵੀਜ਼ਾ ਫਾਈਲ ਲਗਵਾ ਸਕਦੇ ਹੋ। ਪਰ ਉਹਦੇ ਵਿੱਚ ਵੀਰ ਜੀ ਸਾਨੂੰ ਨਾ ਕਹਿਓ, ਕਿਉਂਕਿ ਸਾਨੂੰ ਵਾਰ-ਵਾਰ ਇਹੀ ਕਮੈਂਟ ਆਉਂਦਾ ਗਾ, ਆਹ ਕਾਪੀ ਭਰੀ ਪਈ ਹੈ ਕਮੈਂਟਾਂ ਦੀ, ਵੀ ਸਾਨੂੰ ਏਜੰਟ ਦਾ ਨੰਬਰ ਦੱਸੋ, ਤੁਸੀਂ ਕਿਹੜੇ ਏਜੰਟ ਥਰੂ ਆਏ ਹੋ। ਅਸੀਂ ਏਜੰਟ ਦਾ ਨੰਬਰ ਦੱਸ ਦਿੰਦੇ ਹਾਂ ਭਰਾਵੋ, ਪਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਅੱਗੇ ਛਾਣਬੀਨ ਕਰਨੀ, ਜਿਹੜੇ ਬੰਦੇ ਭੇਜੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਇਆ ਕਰੋ, ਐਵੇਂ ਅੱਖਾਂ ਬੰਦ ਕਰਕੇ ਨਾ ਆਇਆ ਕਰੋ। ਪਹਿਲਾਂ ਮੈਂ ਤੁਹਾਨੂੰ ਵੀਡੀਓ 'ਚ ਮੈਂ ਸਮਝਾਇਆ ਸੀਗਾ ਤੇ ਬਾਕੀ ਤੁਸੀਂ ਆਪ ਹੀ ਸਮਝਦਾਰ ਹੋ। ਤੇ ਹੁਣ ਗੱਲ ਆਪਾਂ ਕਰਾਂਗੇ ਤੁਹਾਡੇ ਕਮੈਂਟਾਂ ਦੀ। ਜਿਹੜਾ ਬਈ ਬੋਸਨੀਆ ਦਾ ਇਸ ਟਾਈਮ ਉੱਥੇ ਚੱਲਦਾ ਹੈਗਾ, ਕੂਨਾ ਚੱਲਦਾ, ਤੇ ਇੱਕ ਕੂਨੇ ਦਾ ਰੇਟ ਹੈ ਅੱਜ ਦਾ 47 ਰੁਪਏ। ਤੇ ਉਹਨਾਂ ਤੇ ਆਪਣੀ ਬਾਕੀ ਗੱਲਬਾਤ ਸਾਰੀ ਕਰਕੇ ਆ ਜਾਓ, ਕੋਈ ਦਿੱਕਤ ਨਹੀਂ। ਕੰਮਕਾਰ ਬਹੁਤ ਵਧੀਆ ਹੈ, ਬਹੁਤ ਵਧੀਆ ਸੋਹਣਾ ਦੇਸ਼ ਹੈ, ਬਹੁਤ ਸੋਹਣੀ ਕੰਟਰੀ ਹੈ ਤੇ ਇੱਥੇ ਤੁਸੀਂ ਆ ਸਕਦੇ ਹੋ ਬਹੁਤ ਹੀ ਘੱਟ ਰੇਟ ਦੇ ਵਿੱਚ। ਅੱਗੇ ਤੁਹਾਡਾ ਫਿਊਚਰ ਬਣ ਜਾਊਗਾ, ਕੋਈ ਦਿੱਕਤ ਨਹੀਂ। ਵਿਆਜ ਤੇ ਪੈਸੇ ਚੱਕਣ ਦੀ, ਕਿਸੇ ਤੋਂ, ਕਿਸੇ ਮੂਹਰੇ ਹੱਥ ਅੱਡਣ ਦੀ, ਜਿੰਨੇ ਕੁ ਹੈਗੇ ਆ 2, 2.5, 3 ਲੱਖ ਰੁਪਈਆ ਤੁਸੀਂ ਲਾ ਕੇ ਇਸ ਬੋਸਨੀਆ ਦੇਸ਼ ਦੇ ਵਿੱਚ ਆ ਜਾਓ। ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋ, ਇਹ ਹੈ ਕਰੋਸ਼ੀਆ, ਇਹ ਸ਼ੈਨਗਨ ਦੇ ਵਿੱਚ 2023 ਚ ਆਇਆ ਆ। ਉਹਨੇ ਵੀ ਜਾਣਾ, ਬਸ ਥੋੜਾ ਟਾਈਮ ਲੱਗ ਜੂਗਾ, ਕਿਉਂਕਿ ਜਿਹੜੇ ਪਹਿਲਾਂ ਆਏ ਸੀ ਕਰੋਸ਼ੀਆ ਵਿੱਚ, ਉਹਨਾਂ ਦੀ ਵੀ ਤਾਂ ਜ਼ਿੰਦਗੀ ਬਣ ਹੀ ਗਈ ਤੇ ਤੁਹਾਡੀ ਵੀ ਬਣ ਜੂਗੀ। ਰੱਬ ਤੇ ਭਰੋਸਾ ਰੱਖੋ, ਯਕੀਨ ਰੱਖੋ ਉਸ ਵਾਹਿਗੁਰੂ ਤੇ। ਤੇ ਹੁਣ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਨੇ ਆ। ਪਹਿਲਾ ਕਮੈਂਟ ਪੜ੍ਹਦੇ ਹਾਂ ਆਪਾਂ। ਜਸਵੀਰ ਸਿੰਘ ਜੀ ਲਿਖਦੇ ਨੇ, ਓਪਨ ਵਰਕ ਪਰਮਿਟ ਤੇ ਆ ਰਹੇ ਆ, ਕੰਮ ਮਿਲ ਜੂਗਾ? ਬਾਈ ਜੀ ਦੇਖੋ, ਜਿਹੜੇ ਓਪਨ ਵਰਕ ਪਰਮਿਟ ਤੇ ਇੱਧਰ ਬੱਚੇ ਆਉਂਦੇ ਨੇ, ਉਹਨਾਂ ਵਾਸਤੇ ਥੋੜਾ ਜਿਹਾ, ਜ਼ਿਆਦਾ ਤਾਂ ਨਹੀਂ, 2-3 ਮਹੀਨੇ ਸਟਰਗਲ ਕਰਨਾ ਪੈਂਦਾ ਹੈ। ਏਜੰਸੀਆਂ ਕੋਲੇ ਜਾ ਕੇ ਆਪਣਾ ਰਿਜ਼ਿਊਮ ਦੇਣਾ ਪੈਂਦਾ ਹੈ ਤੇ ਕੰਮ ਮਿਲ ਜਾਂਦਾ, ਕਿਉਂਕਿ ਕੰਮ ਕਰਨ ਵਾਲੇ ਨੂੰ ਕੋਈ ਤੋੜਾ ਨਹੀਂ, ਇੰਡੀਆ ਵਿੱਚ ਵੀ ਤੋੜਾ ਨਹੀਂ ਤੇ ਵਿਦੇਸ਼ਾਂ ਵਿੱਚ ਵੀ ਤੋੜਾ ਨਹੀਂ। ਤੇ ਜਿਹਨੇ ਵੈਸੇ ਬਹਾਨੇ ਲਾਉਣੇ ਆ, ਉਹ ਬੇਸ਼ੱਕ ਨਾ ਆਇਓ, ਕੋਈ ਦਿੱਕਤ ਨਹੀਂ। ਤੇ ਨੂਰ ਕੁਮਰਾ ਜੀ ਲਿਖਦੇ ਨੇ, ਅੰਗਰੇਜ਼ੀ ਥੋੜੀ ਕਮ ਆਤੀ ਹੈ, ਕੀ ਅਸੀਂ ਬਾਈ ਆ ਸਕਦੇ ਆ? ਬਿਲਕੁਲ ਆ ਸਕਦੇ ਹੋ, ਕੋਈ ਟੈਨਸ਼ਨ ਨਹੀਂ ਅੰਗਰੇਜ਼ੀ ਦੀ, ਕਿਉਂਕਿ ਅੰਗਰੇਜ਼ੀ ਤਾਂ ਸਾਨੂੰ ਵੀ ਇੰਨੀ ਨਹੀਂ ਆਉਂਦੀ। ਇੱਥੇ ਚੱਲਦੀ ਹੈ ਕਰੋਸ਼ੀਆ, ਥੋੜੀ ਬਹੁਤੀ ਬਸ ਆਉਣੀ ਚਾਹੀਦੀ ਸਾਨੂੰ 10-20%, ਕੋਈ ਦਿੱਕਤ ਨਹੀਂ, ਕੰਮ ਚੱਲ ਜੂਗਾ। ਕਰੋਸ਼ੀਆ ਸਕਿੱਲ ਵਾਲੇ ਲਿਖਦੇ ਨੇ, ਬਾਈ ਜੀ ਇੰਡੀਆ ਲਾਇਸੈਂਸ ਤੇ ਕਿੰਨੇ ਸਾਲ ਡਰਾਈਵਰੀ ਕਰ ਸਕਦੇ ਆ ਕਰੋਸ਼ੀਆ ਵਿੱਚ? ਇੰਡੀਆ ਲਾਇਸੈਂਸ ਤੇ ਤੁਸੀਂ ਬਾਈ ਜੀ 1 ਸਾਲ ਕਰ ਸਕਦੇ ਹੋ ਜੇ ਤੁਸੀਂ ਇੰਟਰਨੈਸ਼ਨਲ ਲਾਇਸੈਂਸ ਬਣਾ ਕੇ ਲਿਆਓਗੇ। ਜੇ ਤੁਸੀਂ ਇੱਧਰ ਆ ਕੇ ਉਹੀ ਲਾਇਸੈਂਸ ਆਪਣਾ ਇੰਡੀਆ ਵਾਲਾ ਕਨਵਰਟ ਕਰਵਾ ਲਿਆ ਕਰੋਸ਼ੀਆ ਲੈਂਗੁਏਜ ਦੇ ਵਿੱਚ, ਫਿਰ ਤੁਸੀਂ 5 ਸਾਲ ਵਾਸਤੇ ਇੱਧਰ ਡਰਾਈਵਰੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਜਸ਼ਨਪ੍ਰੀਤ ਜੀ ਲਿਖਦੇ ਨੇ, ਆਹ ਤਾਂ ਆਪ ਫਸੇ ਨੇ। ਦੇਖੋ ਵੀਰ ਜੀ, ਅਸੀਂ ਚਾਹੇ ਫਸੇ ਆ ਚਾਹੇ ਨਹੀਂ ਫਸੇ, ਉਹ ਸਾਡਾ ਕੰਮ ਹੈ ਤੁਹਾਨੂੰ ਦੱਸਣਾ। ਤੁਸੀਂ ਏਜੰਟ ਪੁੱਛਦੇ ਹੋ, ਏਜੰਟ ਦਾ ਅਸੀਂ ਦੱਸਤਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਏਜੰਟ ਕੋਲੇ ਜਾਓ ਨਾ ਆਓ, ਚਾਹੇ ਉਹਤੋਂ ਫਾਈਲ ਲਵਾਓ ਚਾਹੇ ਹੋਰ ਤੋਂ ਲਵਾਏ, ਕਿਉਂਕਿ ਸਾਡੇ ਕਿਸੇ ਏਜੰਟ ਨਾਲ ਕੋਈ ਮੁਰਗੇ ਨਹੀਂ ਸਾਂਝੇ, ਠੀਕ ਹੈ? ਆਓ ਨਾ ਆਓ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਸੀਂ ਤਾਂ ਤੁਹਾਡੀ ਹੈਲਪ ਕਰਦੇ ਆ, ਕਿਉਂਕਿ ਤੁਸੀਂ ਸਭ ਤੋਂ ਜ਼ਿਆਦਾ ਕਮੈਂਟ ਪੜ੍ਹੋਗੇ ਤਾਂ ਇਹੀ ਕਮੈਂਟ ਪੜ੍ਹੋਗੇ ਕਿ ਭਾਜੀ ਕਿਹੜੇ ਏਜੰਟ ਥਰੂ ਆਏ ਹੋ, ਕਿਹੜੇ ਏਜੰਟ ਨੇ ਤੁਹਾਡਾ ਵੀਜ਼ਾ ਲਵਾਇਆ, ਸਾਨੂੰ ਵੀ ਦੱਸੋ। ਕਹਿੰਦੇ ਨੇ JK vlog ਵਾਲੇ, ਹਿੰਦੀ ਮੇਂ ਬਣਾਓ ਭਾਜੀ। ਵੀਰ ਜੀ, ਹਿੰਦੀ ਮੇਂ ਵੀ ਬਣਾ ਦਿਆ ਕਰਾਂਗੇ, ਕੋਈ ਦਿੱਕਤ ਨਹੀਂ। ਤੇ ਗੁਰਪ੍ਰੀਤ ਜੀ ਲਿਖਦੇ ਨੇ, ਬਾਈ ਜੀ ਡਿਲੀਵਰੀ ਬੁਆਏ 'ਚ ਕੰਮ ਕਰ ਸਕਦੇ ਆ EMPLOYER ਦੀ ਆਈਡੀ ਤੇ ਪਰਮਿਸ਼ਨ ਤੇ? EMPLOYER ਦੀ ਆਈਡੀ ਤੇ ਕੰਮ ਕਰ ਸਕਦੇ ਹੋ ਬਾਈ, ਕੋਈ ਦਿੱਕਤ ਨਹੀਂ, ਪਰ ਉਹ ਤੁਹਾਨੂੰ ਇੱਕ ਸਰਟੀਫਿਕੇਟ ਦੇਊਗਾ, ਉਹਨੂੰ ਕਹਿੰਦੇ ਨੇ NOC। ਜੇ ਉਹ NOC ਦੇਊਗਾ ਤਾਂ ਤੁਸੀਂ ਕੰਮ ਕਰ ਸਕਦੇ ਹੋ ਕਿਸੇ ਹੋਰ ਕੰਪਨੀ 'ਚ ਜਾ ਕੇ, ਚਾਹੇ ਟੈਕਸੀ ਚਲਾਓ, ਚਾਹੇ ਡਿਲੀਵਰੀ ਦਾ ਕੰਮ ਕਰੋ, ਚਾਹੇ ਟਾਈਲ ਮੈਸਨ ਦਾ ਕੰਮ ਕਰੋ, ਕਾਸੇ ਦਾ ਵੀ ਕੰਮ ਕਰੋ, ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਕੁਲਦੀਪ ਸਿੰਘ ਜੀ ਲਿਖਦੇ ਨੇ, ਭਾਜੀ ਡਿਲੀਵਰੀ ਬੁਆਏ ਵਿੱਚ ਆ ਕੇ ਹੈਵੀ ਲਾਇਸੈਂਸ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ ਤੇ ਖਰਚ ਕਿੰਨਾ ਲੱਗਦਾ? ਦੇਖੋ ਵੀਰ ਜੀ, ਜੇ ਤੁਸੀਂ ਇੰਡੀਆ ਦਾ ਆਉਣੇ ਹੋ ਜਦੋਂ ਆਪਣਾ ਲਾਇਸੈਂਸ ਲੈ ਕੇ, ਚਾਹੇ ਛੋਟਾ ਲਾਇਸੈਂਸ ਹੈ ਚਾਹੇ ਵੱਡਾ, ਇੱਧਰ ਆ ਕੇ ਡਿਲੀਵਰੀ ਬੁਆਏ ਕਰਦੇ ਹੋ, ਚਾਹੇ ਤੁਸੀਂ ਟੈਕਸੀ ਚਲਾਉਣੇ ਹੋ, ਛੋਟੇ ਲਾਇਸੈਂਸ ਤੇ ਚਲਾ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਉਹਨੂੰ ਹੈਵੀ ਕਰਾਉਣੇ ਹੋ ਤਾਂ ਤੁਹਾਡੇ ਕੋਲੇ 6 ਮਹੀਨਿਆਂ ਦੀ TRC ਹੋਣੀ ਚਾਹੀਦੀ ਹੈ ਇੱਧਰ ਕਰੋਸ਼ੀਆ ਦੀ, ਫਿਰ ਤੁਸੀਂ ਹੈਵੀ ਕਰਾ ਸਕਦੇ ਹੋ। ਉਹਦੇ ਵਿੱਚ ਖਰਚਾ ਤੁਹਾਨੂੰ 2200 ਤੋਂ 2300, 2400 ਯੂਰੋ ਤੱਕ ਖਰਚਾ ਆ ਜਾਊਗਾ, ਯਾਨੀ ਕਿ ਇੰਡੀਆ ਦਾ ਬਣਦਾ ਹੈਗਾ 2.5 ਲੱਖ ਰੁਪਈਆ। ਤੇ ਉਹਦੇ ਵਾਸਤੇ 6 ਮਹੀਨੇ ਵੇਟ ਕਰਨੀ ਪਊਗੀ, ਫਿਰ ਤੁਸੀਂ ਹੈਵੀ ਲਾਇਸੈਂਸ ਬਣਾ ਸਕਦੇ ਹੋ ਟੈਸਟ ਦੇ ਕੇ। ਟਰੱਕ ਦਾ ਬਣਾ ਲਿਓ ਚਾਹੇ ਬੱਸ ਦਾ ਬਣਾ ਲਿਓ, ਉਹਦੇ ਵਾਸਤੇ ਤੁਹਾਨੂੰ ਟੈਸਟ ਦੇਣਾ ਪਊਗਾ, ਥਿਊਰੀ ਦਾ ਪੇਪਰ ਦੇਣਾ ਪਊ ਤੇ ਟਿੱਕ ਮਾਰ ਕਰਨੀ ਪੈਂਦੀ, ਸਵਾਲ ਹੁੰਦੇ ਨੇ। ਫਿਰ ਤੁਹਾਨੂੰ ਬੱਸ ਚਲਾ ਕੇ ਦਿਖਾਉਣੀ ਪਊ, ਜੇ ਟਰੱਕ ਦਾ ਬਣਾਉਣਾ ਤਾਂ ਟਰੱਕ ਚਲਾ ਕੇ ਦਿਖਾਉਣਾ ਪਊਗਾ, ਉਹ ਵੀ ਟੈਸਟ ਹੋਊਗਾ, ਫਿਰ ਤੁਹਾਡਾ ਲਾਇਸੈਂਸ ਬਣੂਗਾ। ਇਸ ਤੇ ਆਪਾਂ ਅਗਲੀ ਵੀਡੀਓ ਬਣਾਵਾਂਗੇ।
ਇਸ ਤੋਂ ਨੈਕਸਟ ਵੀਡੀਓ ਆਊਗੀ ਇਹੀ ਲਾਇਸੈਂਸ ਬਾਰੇ। ਵੀਰ ਜੀ ਬਹੁਤ ਪੁੱਛਦੇ ਨੇ ਵੀ ਲਾਇਸੈਂਸ ਦਾ ਕੀ ਪ੍ਰੋਸੈਸ ਹੈ। ਜੋ ਸਾਨੂੰ ਜਾਣਕਾਰੀ ਜਿੰਨੀ ਹੈ, ਓਨੀ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਅੱਗੇ ਵੀਰ ਜੀ ਲਿਖਦੇ, ਤੁਹਾਡੇ ਨਾਲ ਕੰਟੈਕਟ ਕਰਨਾ ਤੇ ਕਿਵੇਂ ਕਰੀਏ? ਸਾਡਾ ਜੀ ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਦੇ ਰੱਖੀ ਹੈ, ਉਸ ਤੇ ਜਾ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਤੇ ਅੱਗੇ ਜਸਪ੍ਰੀਤ ਸਿੰਘ ਜੀ ਲਿਖਦੇ ਨੇ, ਤੁਸੀਂ ਇੰਡੀਆ ਤੋਂ ਕਿਸ ਏਜੰਟ ਥਰੂ ਆਏ ਸੀ? ਲੈ ਹੁਣ ਇਹਨੂੰ ਕੀ ਕਮੈਂਟ ਦਾ ਜਵਾਬ ਦੇਵਾਂ ਮੈਂ? ਜਿਹੜੇ ਕਮੈਂਟ ਦਾ, ਜਿਹੜੀ ਵੀਡੀਓ ਇਹਨੇ ਦੇਖੀ ਹੈ, ਉਸੇ ਵੀਡੀਓ ਥੱਲੇ ਕਮੈਂਟ ਕਰੀ ਜਾਂਦਾ। ਓ ਭਰਾਵਾ, ਵੀਡੀਓ ਪੂਰੀ ਦੇਖ ਲਿਆ ਕਰੋ, ਪੂਰੀ ਵੀਡੀਓ ਦੇਖ ਕੇ ਫੇਰ ਤੁਸੀਂ ਕਮੈਂਟ ਕਰਿਆ ਕਰੋ। ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਏਜੰਟ ਦਾ ਨੰਬਰ, ਐਡਰੈਸ, ਫੋਨ ਨੰਬਰ ਸਾਰਾ ਕੁਝ ਦੇ ਰੱਖਿਆ। ਉਹੀ ਸ਼ੁਭਮ ਜਸਵਾਲ ਜੀ ਲਿਖਦੇ ਨੇ, ਕਹਿੰਦੇ ਵੀਰ ਜੀ, ਜ਼ੈਗਰੈਬ ਤੋਂ ਅਪਲਾਈ ਕੀਤਾ ਸੀ, ਪਰਮਿਟ ਨਹੀਂ ਆਇਆ। ਵੀਰ ਜੀ, ਜ਼ੈਗਰੈਬ ਤੋਂ ਅਪਲਾਈ ਕੀਤਾ ਸੀ, ਉੱਥੇ ਬਹੁਤ ਜ਼ਿਆਦਾ ਭੀੜ ਹੋਣ ਕਾਰਨ 6 ਤੋਂ 8 ਮਹੀਨੇ ਲੱਗ ਰਹੇ ਨੇ। ਬਾਕੀ ਸਾਨੂੰ ਇੰਨਾ ਪਤਾ ਨਹੀਂ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ, ਸਾਨੂੰ ਤਾਂ ਕੀ ਕਿਸੇ ਨੂੰ ਵੀ ਨਹੀਂ ਪਤਾ ਕਿੰਨੇ ਟਾਈਮ ਬਾਅਦ ਵੀਜ਼ਾ ਆਊਗਾ, ਕਿੰਨੇ ਚਿਰ ਬਾਅਦ ਤੁਹਾਡਾ ਪਰਮਿਟ ਆਊਗਾ। ਐਵੇਂ ਲੋਕ ਝੂਠ ਬੋਲ ਬੋਲ ਵੀਡੀਓ ਬਣਾਈ ਜਾਂਦੇ ਨੇ, ਇੰਨਾ ਟਾਈਮ ਲੱਗਦਾ ਵੀਜ਼ੇ ਨੂੰ, ਇੰਨਾ ਪ੍ਰੋਸੈਸ ਤੇਜ਼ ਹੋ ਗਿਆ, ਹੌਲੀ ਹੋ ਗਿਆ। ਬਸ ਤੂੰ ਵੈਸੇ ਵਿੱਚ ਚਾਹ ਫੜਾਉਣ ਤੇ ਲੱਗਿਆ ਸੀ ਉੱਥੇ ਪੀਏ, ਤੈਨੂੰ ਪਤਾ ਹੋ ਗਿਆ। ਐਵੇਂ ਕਿਸੇ ਦੀ ਗੱਲਾਂ 'ਚ ਨਾ ਆਇਆ ਕਰੋ। ਹਾਂ, ਇੰਨਾ ਜ਼ਰੂਰ ਪਤਾ ਵੀ ਜ਼ੈਗਰੈਬ ਟਾਈਮ ਲੱਗ ਰਿਹਾ ਹੈ, ਜਿਹੜੀਆਂ ਹੋਰ ਅਦਰ ਇਹਨਾਂ ਨੇ ਸਟੇਟਾਂ ਨੇ, ਉੱਥੇ ਬਹੁਤ ਘੱਟ ਟਾਈਮ ਲੱਗਦਾ, ਉੱਥੇ 2 ਤੋਂ 2.5 ਮਹੀਨੇ ਲੱਗ ਰਹੇ ਨੇ, ਜ਼ੈਗਰੈਬ ਦੇ ਵਿੱਚ ਥੋੜਾ ਜ਼ਿਆਦਾ ਟਾਈਮ ਲੱਗ ਰਿਹਾ। ਬਸ ਇੰਨਾ ਸਾਨੂੰ ਪਤਾ ਹੈ, ਓਨਾ ਤੁਹਾਨੂੰ ਦੱਸਤਾ। ਤੇ ਹੁਣ ਮਨਿੰਦਰ ਜੀ ਲਿਖਦੇ ਨੇ, ਏਜੰਟ ਦਾ ਨਾਮ ਵੀ ਦੱਸੋ ਤੇ ਐਡਰੈਸ ਵੀ। ਏਜੰਟ ਦਾ ਨਾਮ ਤੇ ਐਡਰੈਸ ਵੀਰ ਜੀ, ਇਸੇ ਵੀਡੀਓ ਥੱਲੇ ਤੁਸੀਂ ਕਮੈਂਟ ਕਰੀ ਜਾਂਦੇ ਹੋ, ਉਸੇ ਵੀਡੀਓ 'ਚ ਤੁਹਾਨੂੰ ਦੱਸ ਰੱਖਿਆ। ਇਹ ਵੀਡੀਓ ਵਿੱਚ ਵੀ ਤੁਹਾਨੂੰ ਪਾ ਦਾਂਗੇ ਏਜੰਟ ਦਾ ਨੰਬਰ ਤੇ ਐਡਰੈਸ, ਠੀਕ ਹੈ। ਨਿਊ ਸ਼ੇਰਗਿੱਲ, ਟਰੱਕਿੰਗ 'ਚ ਕਿੱਦਾਂ ਕੰਮ ਕਰ ਸਕਦੇ ਆ ਕਰੋਸ਼ੀਆ ਵਿੱਚ ਆ ਕੇ ਤੇ ਜਰਮਨ ਵਿੱਚ ਜਾ ਕੇ? ਹੈਵੀ ਲਾਇਸੈਂਸ ਕਨਵਰਟ ਹੋ ਜਾਂਦਾ ਕਰੋਸ਼ੀਆ ਵਿੱਚ? ਹੈਵੀ ਲਾਇਸੈਂਸ ਤਾਂ ਬਣ ਜਾਂਦਾ ਬਾਈ, ਕੋਈ ਦਿੱਕਤ ਨਹੀਂ। ਹੈਵੀ ਲਾਇਸੈਂਸ ਵਾਸਤੇ ਤੁਹਾਨੂੰ ਅਗਲੀ ਵੀਡੀਓ 'ਚ ਅਪਡੇਟ ਦੇਵਾਂਗੇ। ਜਿਹੜਾ ਵੀਰ ਜੀ ਨੇ ਪਹਿਲਾਂ ਕਮੈਂਟ ਕਰਿਆ ਗਾ ਕਿ ਟਰੱਕਿੰਗ 'ਚ ਕਿੱਦਾਂ ਕੰਮ ਕਰ ਸਕਦੇ ਆ ਕਰੋਸ਼ੀਆ ਆ ਕੇ ਜਰਮਨ ਵਿੱਚ। ਵੀਰ ਜੀ, ਪਹਿਲਾਂ ਕਰੋਸ਼ੀਆ ਸਾਡਾ ਆਉਣ ਦਾ ਇਹੀ ਮਕਸਦ ਸੀਗਾ, ਇੱਥੇ ਲਾਇਸੈਂਸ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈ, ਤਾਂ ਕਰਕੇ ਉੱਥੇ ਖਰਚਾ ਵੀ ਜ਼ਿਆਦਾ ਆਉਂਦਾ ਤੇ ਪੇਪਰ ਵੀ ਜ਼ਿਆਦਾ ਹਾਰਡ ਹੈ, ਉੱਥੇ ਨਹੀਂ ਬੰਦਾ ਮਤਲਬ ਇੰਨਾ ਕੱਢ ਸਕਦਾ ਲਾਇਸੈਂਸ। ਇੱਥੇ ਥੋੜਾ ਸੌਖਾ ਹੈਗਾ ਲਾਇਸੈਂਸ ਦਾ, ਤਾਂ ਕਰਕੇ ਖਰਚ ਵੀ ਘੱਟ ਆਉਂਦਾ। ਇੱਥੋਂ ਅਸੀਂ ਲਾਇਸੈਂਸ ਬਣਾ ਕੇ ਫਿਰ ਸਾਡਾ ਏਜੰਟ ਹੈ ਜਿਹੜਾ ਜਰਮਨ ਭੇਜੂਗਾ ਸਾਨੂੰ ਬੱਸ ਡਰਾਈਵਰ ਦੇ ਵਿੱਚ। ਤੇ ਇਹੀ ਪ੍ਰੋਸੈਸ ਸੀਗਾ ਬਸ ਇੰਨਾ ਕੁ, ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਸਾਰਾ ਪੂਰਾ।
ਹੁਣ ਬਲਜਿੰਦਰ ਜੀ ਲਿਖਦੇ ਨੇ, ਇੰਨੇ ਵੀ ਵਧੀਆ ਨਹੀਂ ਹੈਗੇ ਜਿੰਨੀ ਵੀ ਗੱਲ ਕਰਦੇ ਹੋ unique enterprise ਵਾਲੇ। ਵੀਰ ਜੀ, ਸਾਨੂੰ ਨਹੀਂ ਪਤਾ ਵਧੀਆ ਮਾੜੇ ਆ, ਚੰਗੇ ਆ, ਗੰਦੇ ਆ, ਸੋਹਣੇ ਆ, ਮਿੱਠੇ ਆ, ਪਿਆਰੇ ਆ, ਪਰ ਸਾਡਾ ਕੰਮ ਸਹੀ ਕਰਾਤਾ, ਅਸੀਂ ਤਾਂ ਸਹੀ ਕਹਾਂਗੇ, ਠੀਕ ਹੈ। ਹੁਣ ਅੱਗੇ ਗੱਲ ਕਰਦੇ ਆਪਾਂ, ਬਾਈ ਜੀ ਏਜੰਟ ਦਾ ਪਤਾ ਦੱਸੋ ਨਕੋਦਰ ਵਾਲੇ ਦਾ। ਵੀਰ ਜੀ, ਨਕੋਦਰ ਵਾਲੇ ਦਾ ਏਜੰਟ ਦਾ ਪਤਾ, ਜਿਹੜੇ ਵੀਡੀਓ 'ਚ ਤੁਸੀਂ ਕਮੈਂਟ ਪਾਇਆ ਹੈਗਾ, ਉਹ ਬਾਈ ਜੀ ਕੰਮ ਤੇ ਜਾਂਦੇ ਨੇ, ਸ਼ਨੀ ਐਤਵਾਰ ਦੇ ਉਹਨਾਂ ਨੂੰ ਛੁੱਟੀ ਹੁੰਦੀ ਹੈ। ਉਹਨਾਂ ਨਾਲ ਮਿਲ ਕੇ ਗੱਲਬਾਤ ਕਰਕੇ ਤੁਹਾਨੂੰ ਏਜੰਟ ਦਾ ਨੰਬਰ ਤੇ ਐਡਰੈਸ ਤੁਹਾਨੂੰ ਅਗਲੀ ਵੀਡੀਓ ਵਿੱਚ ਦੇ ਦਾਂਗੇ। ਤੇ ਉਮਾਰ ਜੀ ਲਿਖਦੇ ਨੇ, ਟੈਕਸੀ ਡਰਾਈਵਰ ਦੀ ਕਿੰਨੀ ਸੈਲਰੀ ਆ ਤੇ ਮਹੀਨੇ 'ਚ ਕਿੰਨੀ ਕੁ ਖਰਚ ਆ ਜਾਂਦਾ? ਵੀਰ ਜੀ, ਟੈਕਸੀ ਡਰਾਈਵਰ ਦੀ ਸੈਲਰੀ ਜਿਹੜੀ ਹੈਗੀ ਹੈ, ਇਹ ਫਿਕਸ ਨਹੀਂ ਹੈਗੀ। ਜੇ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ 1000 ਰੁਪਈਆ ਜਾਂ 1100 ਫਿਕਸ ਮਿਲੂਗਾ, ਫਿਕਸ ਨਹੀਂ ਮਿਲਦਾ। ਇਹਦੇ ਵਿੱਚ ਤੁਹਾਨੂੰ ਟਾਰਗੇਟ ਦਿੱਤਾ ਜਾਊਗਾ, 120 ਯੂਰੋ ਡੇਲੀ ਦੇ ਕੰਪਨੀ ਨੂੰ ਦੇਣੇ ਆ ਤੁਸੀਂ। 6 ਦਿਨ ਕੰਮ ਕਰਨਾ, ਇੱਕ ਦਿਨ ਛੁੱਟੀ ਹੋਊਗੀ, 720 ਯੂਰੋ ਬਣਦੇ ਨੇ ਹਫ਼ਤੇ ਦੇ, ਉਹ ਕਮਾ ਕੇ ਤੁਸੀਂ ਉਹਨੂੰ ਦੇਣੇ ਆ। ਬਾਕੀ ਤੁਹਾਡੀ ਜਿੰਨੀ ਸੈਲਰੀ ਲੱਗੂਗੀ, ਉਨੀ ਸੈਲਰੀ ਤੁਹਾਨੂੰ ਮਿਲੂਗੀ। ਜਿੰਨੇ 850 ਸੈਲਰੀ ਲੱਗੀ ਹੈ, ਜਿਹੜੇ ਆਪਣੇ ਇੰਡੀਆ ਤੋਂ ਡਰਾਈਵਰ ਆਪਣੇ Punjabi ਭਰਾ ਆਏ ਨੇ, ਜਿਨ੍ਹਾਂ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਦੀ ਸੈਲਰੀ 850 ਲੱਗੀ ਹੈ, ਪਰ 120 ਯੂਰੋ ਟਾਰਗੇਟ ਨਹੀਂ ਕਰਦੇ ਇੱਕ ਦਿਨ 'ਚ ਪੂਰਾ, ਤਾਂ ਤੁਹਾਡੀ ਸੈਲਰੀ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਤਾਂ ਕਰਕੇ ਕਹਿਣਾ ਵੀ ਇਹਦਾ ਫਿਕਸ ਰੇਟ ਨਹੀਂ ਹੈਗਾ। ਜੇ ਜ਼ਿਆਦਾ ਹੀ ਬਣ ਜਾਂਦਾ, 120 ਤੋਂ 200 ਯੂਰੋ, 250 ਬਣ ਗਿਆ ਜਿਵੇਂ, ਤਾਂ ਉਹਦੇ 'ਚ 50-50 ਹੋ ਜਾਂਦਾ। ਜਿਹੜਾ 120 ਤੋਂ ਉੱਪਰ ਯੂਰੋ ਬਣਦੇ ਤੁਹਾਡੇ, ਉਹ 'ਚ ਹਾਫ, ਅੱਧਾ ਜਾਊਗਾ ਟੈਕਸੀ ਡਰਾਈਵਰ ਨੂੰ, ਅੱਧਾ ਕੰਪਨੀ ਨੂੰ ਜਾਊਗਾ। ਇਹਦੇ ਵਿੱਚ 120 ਯੂਰੋ ਤਾਂ ਤੁਸੀਂ ਕਮਾ ਕੇ ਦੇਣੇ ਹੀ ਦੇਣੇ ਆ। ਉਹਦੇ ਵਿੱਚੋਂ ਖਰਚਾ ਕੰਪਨੀ ਦਾ ਤੇਲ ਦਾ, ਰਹਿਣ ਦਾ ਖਰਚਾ ਵੀ ਕੰਪਨੀ ਦਾ ਤੇ ਖਾਣ ਪੀਣ ਦਾ ਖਰਚਾ ਤੁਹਾਡਾ ਹੋਊਗਾ। ਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ। ਅਗਰ ਵੀਰ ਜੀ ਲਿਖਦੇ ਨੇ, TRC ਮਿਲਣ ਤੋਂ ਬਾਅਦ ਵਾਈਫ ਨੂੰ ਬੁਲਾ ਸਕਦੇ ਹੋ? TRC ਮਿਲਣ ਤੋਂ ਬਾਅਦ ਵੀਰ ਜੀ ਵਾਈਫ ਨੂੰ ਬੁਲਾ ਸਕਦੇ ਹੋ ਤੁਸੀਂ 6 ਮਹੀਨੇ ਬਾਅਦ। 6 ਮਹੀਨੇ ਤੁਸੀਂ ਇੱਥੇ ਹੋਣੇ ਚਾਹੀਦੇ ਹੋ, ਤੁਹਾਡੀ TRC ਪੁਰਾਣੀ ਹੋਣੀ ਚਾਹੀਦੀ ਹੈ 6 ਮਹੀਨੇ। ਉਸ ਤੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ ਆਪਣੇ ਬੱਚਿਆਂ ਦਾ, ਆਪਣੀ ਵਾਈਫ ਦਾ, ਤੇ ਤੁਸੀਂ ਵਾਈਫ ਨੂੰ ਆਪਣੀ ਨੂੰ, ਆਪਣੇ ਬੱਚਿਆਂ ਨੂੰ ਇੱਧਰ ਬੁਲਾ ਸਕਦੇ ਹੋ, ਕੋਈ ਦਿੱਕਤ ਨਹੀਂ। ਲਿਖਦੇ ਨੇ, ਮੇਰੇ ਕੋਲੇ 2 ਸਾਲ ਦਾ ਆਸਟਰੀਆ ਦਾ ਵੀਜ਼ਾ ਤੇ ਮੈਂ ਇਟਲੀ ਜਾਵਾਂ ਕਿ ਨਾ ਜਾਵਾਂ? ਦੇਖੋ ਵੀਰ ਜੀ, ਇਹਦੇ ਬਾਰੇ ਅਸੀਂ ਨਹੀਂ ਦੱਸ ਸਕਦੇ, ਸਾਨੂੰ ਨਹੀਂ ਪਤਾ। ਤੁਸੀਂ ਇਟਲੀ ਜਾਓ ਚਾਹੇ ਆਸਟਰੀਆ ਜਾਓ, ਪਰ ਆਸਟਰੀਆ ਤੁਹਾਡੇ ਵਾਸਤੇ ਬੈਟਰ ਹੈ, ਇਟਲੀ ਇੰਨਾ ਕੰਮ ਨਹੀਂ ਮਿਲਦਾ। ਤੇ ਤਾਂ ਕਰਕੇ ਕਹਿਣਾ ਵੀਰ ਜੀ, ਆਪਣੇ ਜੋ ਵੀ ਬੱਚੇ ਗਏ ਨੇ, ਤੁਹਾਡੇ ਕੋਈ ਕੰਟੈਕਟ ਦੇ ਵਿੱਚ ਹੋਊਗਾ, ਕੋਈ ਫਰੈਂਡ ਸਰਕਲ ਦੇ ਵਿੱਚ ਹੁੰਦਾ ਕੋਈ ਦੋਸਤ ਆਪਣਾ, ਉਹਨੂੰ ਤੁਸੀਂ ਪੁੱਛ ਕੇ, ਆਸਟ੍ਰੇਲੀਆ ਵਾਲੇ ਜਿਹੜੇ ਆਸਟ੍ਰੇਲੀਆ ਵਿੱਚ ਰਹਿੰਦੇ ਨੇ ਤੇ ਜਿਹੜੇ ਇਟਲੀ ਵਿੱਚ ਰਹਿੰਦੇ ਨੇ, ਉਹਨਾਂ ਨੂੰ ਇਟਲੀ ਬਾਰੇ ਪਤਾ ਹੁੰਦਾ, ਉਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਫਿਰ ਤੁਸੀਂ ਜਿਹੜੀ ਕੰਟਰੀ 'ਚ ਜਾਣਾ, ਉਹ ਕੰਟਰੀ ਚੁਣ ਸਕਦੇ ਹੋ। ਜੇ ਕਰੋਸ਼ੀਆ ਦੀ ਗੱਲ ਕਰਦੇ ਹੋ, ਕਰੋਸ਼ੀਆ ਬਹੁਤ ਵਧੀਆ ਕੰਟਰੀ ਹੈ, ਬਹੁਤ ਸੋਹਣੀ ਕੰਟਰੀ ਹੈ। ਇਹਦੇ ਵਿੱਚ ਵੀ ਤੁਸੀਂ ਆ ਸਕਦੇ ਹੋ ਜਿਹੜੇ ਬੱਚਿਆਂ ਨੇ ਆਉਣਾ ਹੈ। ਤੇ ਕੰਮ ਵੀ ਵਧੀਆ ਇੱਥੇ, ਕੋਈ ਕ੍ਰਾਈਮ ਨਹੀਂ ਹੈਗਾ। ਤੇ ਕੁੜੀਆਂ ਵਾਸਤੇ, ਲੜਕੀਆਂ ਵਾਸਤੇ, ਆਪਣੀ ਭੈਣਾਂ ਵਾਸਤੇ ਵੀ ਬਹੁਤ ਵਧੀਆ ਕੰਟਰੀ ਹੈ। ਅਸੀਂ ਦੇਖਦੇ ਰਹਿੰਦੇ ਹਾਂ ਇੱਥੇ 12-12, 1-1, 2-2 ਵਜੇ ਤੱਕ ਵੀ ਲੜਕੀਆਂ ਇੱਥੇ ਐਂ ਘੁੰਮਦੀਆਂ ਰਹਿੰਦੀਆਂ ਨੇ। ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, 1% ਦਾ ਵੀ ਇੱਥੇ ਕ੍ਰਾਈਮ ਨਹੀਂ ਹੈਗਾ। ਤੇ ਬਾਕੀ ਤੁਹਾਨੂੰ ਅਸੀਂ ਲਾਈਵ ਚਲਾਵਾਂਗੇ ਇੱਕ ਦਿਨ, ਬਿਲਕੁਲ ਲਾਈਵ ਆਪਾਂ ਦਿਖਾਵਾਂਗੇ ਪ੍ਰੂਫ 2-2:30 ਵਜੇ। ਇੱਕ ਨਾ ਇੱਕ ਦਿਨ ਆਪਾਂ ਟਾਈਮ ਕੱਢ ਕੇ ਤੁਹਾਡੇ ਵਾਸਤੇ ਲਾਈਵ ਲੈ ਕੇ ਆਵਾਂਗੇ। ਸਾਰੀ ਕ੍ਰਾਈਮ ਹਿਸਟਰੀ, ਕ੍ਰਾਈਮ ਸਟੋਰੀ ਤੁਹਾਨੂੰ ਸੁਣਾਵਾਂਗੇ ਤੇ ਆਪਣਾ ਇੱਧਰ ਜਿੰਨੇ ਵੀ ਗੋਰੇ ਗੋਰੀਆਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ, ਕਿਉਂਕਿ ਵੀਰ ਜੀ ਇਹਨਾਂ ਨੂੰ ਇੰਨੀ ਅੰਗਰੇਜ਼ੀ ਆਉਂਦੀ ਨਹੀਂ ਤੇ ਕਰੋਸ਼ੀਆ 'ਚ ਗੱਲ ਕਰਦੇ ਨੇ, ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਹੈ। ਤੇ ਇਹਦਾ ਵੀ ਅਸੀਂ ਹੱਲ ਲੱਭ ਕੇ ਲੈ ਕੇ ਆਏ ਆ ਤੇ ਅੱਗੇ ਤੁਹਾਡੇ ਨਾਲ ਗੱਲਬਾਤ ਅਸੀਂ ਜਿਵੇਂ ਵੀ ਹੋਊਗੀ ਲਾਈਵ ਤੁਹਾਨੂੰ ਦਿਖਾਵਾਂਗੇ, ਪਰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਊਗਾ। ਤੇ ਅੱਗੇ ਵੀਰ ਜੀ ਲਿਖਦੇ ਨੇ, ਮੇਰਾ ਵੀਜ਼ਾ ਲਕਸਮਬਰਗ ਦਾ ਲੱਗਦਾ ਹੈ ਤੇ ਇਹ ਵੀਜ਼ਾ ਮੇਰਾ ਜਿਹੜਾ ਏਜੰਟ ਦਵਾ ਰਿਹਾ, ਮੈਨੂੰ ਟੂਰਿਸਟ ਵੀਜ਼ਾ ਦਵਾ ਰਿਹਾ ਤੇ ਉੱਥੇ ਜਾ ਕੇ ਏਜੰਟ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਅਸੀਂ ਪਰਮਿਟ ਦਵਾਵਾਂਗੇ, ਉੱਥੇ ਤੁਸੀਂ ਕੰਮ ਕਰ ਸਕਦੇ ਹੋ ਤੇ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਦੇਖੋ ਵੀਰ ਜੀ, ਇਹਦੇ ਬਾਰੇ ਜਾਣਕਾਰੀ ਜਿਹੜੇ ਉੱਥੇ ਤੁਹਾਡੇ ਫਰੈਂਡ ਸਰਕਲ ਰਹਿੰਦੇ ਨੇ ਜਾਂ ਕੋਈ ਪਹਿਲਾਂ ਗਿਆ, ਉਹੀ ਜਾਣਕਾਰੀ ਦੇ ਸਕਦਾ ਹੈ ਕਿ ਤੁਹਾਡਾ ਇਹ ਵੀਜ਼ਾ ਕਨਵਰਟ ਹੋ ਜਾਊਗਾ ਜਾਂ ਨਹੀਂ ਹੁੰਦਾ। ਪਰ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਪਰ ਜਿੱਥੋਂ ਤੱਕ ਸਾਡਾ ਆਈਡੀਆ ਸਾਨੂੰ ਪਤਾ ਹੈ, ਪਰ ਇਹ ਚੀਜ਼ ਨਹੀਂ ਹੋਣੀ, ਕਿਉਂਕਿ ਉਹ ਬਹੁਤ ਹਾਈ ਫਾਈ ਕੰਟਰੀ ਹੈ ਤੇ ਉੱਥੇ ਸੈਲਰੀ ਬਹੁਤ ਹਾਈ ਫਾਈ ਲੱਗਦੀ ਹੈ ਜਿਹੜਾ ਵੀ ਬੱਚਾ ਜਾਂਦਾ ਹੈ। ਤਾਂ ਕਰਕੇ ਕਹਿਣਾ ਆਪਣੀ ਜ਼ਿੰਮੇਵਾਰੀ ਨਾਲ ਆਪਣਾ ਸਾਰਾ A to Z ਪਰਖ ਕੇ, ਗੱਲ ਦਾ ਨਿਚੋੜ ਕੱਢ ਕੇ ਫੇਰ ਹੀ ਕਿਤੇ ਆਪਾਂ ਪੈਰ ਪੱਟਿਆ ਕਰੀਏ ਤੇ ਨਹੀਂ ਕਿਸੇ ਦੇ ਮਗਰ ਲੱਗ ਕੇ, ਕਿਸੇ ਦੇ ਗੱਲਾਂ ਵਿੱਚ ਆ ਕੇ ਕਿਤੇ ਨਾ ਜਾਇਆ ਕਰੋ। ਕੋਈ ਮਤਲਬ ਤੁਹਾਡਾ ਸਾਥ ਨਹੀਂ ਦੇਊਗਾ। ਇੱਕ ਵਾਰੀ ਜੇ ਤੁਸੀਂ ਫਸ ਗਏ ਤਾਂ ਬਸ ਫਸ ਗਏ। ਇੱਧਰ ਕੋਈ ਤੁਹਾਡਾ ਮਾਂ ਪਿਓ ਨਹੀਂ, ਕੋਈ ਭੈਣ ਭਾਈ ਨਹੀਂ, ਤੁਸੀਂ ਆਪਣੀ ਜ਼ਿੰਮੇਵਾਰੀ ਨਾਲ ਆਪ ਕੰਮ ਕਰਨਾ ਇੱਥੇ। ਤੁਹਾਡੀ ਜੇਬ 'ਚ ਪੈਸੇ ਹੈਗੇ ਆ ਤਾਂ ਤੁਸੀਂ ਅੱਗੇ ਵਧੋਗੇ ਤੇ ਜੇ ਨਹੀਂ ਹੈਗੇ ਤਾਂ ਇੱਥੇ ਕੋਈ ਨਹੀਂ ਪੁੱਛਦਾ ਭਰਾਵੋ। ਸਾਨੂੰ ਪਤਾ ਸਾਰਾ, ਜਿਹੜੇ ਜਿਹੜੇ ਅਸੀਂ ਦੌਰ 'ਚ ਗੁਜ਼ਰੇ ਆ। ਹੌਲੀ ਹੌਲੀ ਤੁਹਾਨੂੰ ਇਸ ਚੈਨਲ ਤੇ ਦੱਸਿਆ ਕਰਾਂਗੇ, ਸਾਰਾ ਕੁਝ A to Z ਜਾਣਕਾਰੀ ਦੇਵਾਂਗੇ। ਸਾਡੇ ਚੈਨਲ ਨਾਲ ਜੁੜੇ ਰਹੋ। ਤਾਂ ਕਹਿਣਾ ਭਰਾਵੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੱਚੀ ਤੇ ਸੁੱਚੀ ਜਾਣਕਾਰੀ ਤਾਂ ਜੋ ਤੁਹਾਡੇ ਫੋਨਾਂ ਤੇ ਤੁਹਾਡੇ ਤੱਕ ਪਹੁੰਚ ਸਕੇ। ਹੁਣ ਅਗਲਾ ਕਮੈਂਟ ਕਰਦਾ ਕੁਲਵੀਰ ਸਿੰਘ ਜੀ, ਗੌਰਵ ਵਧੀਆ ਮੋਰਿੰਡੇ ਵਾਲਾ ਏਜੰਟ, ਮੈਂ 2013 ਚ ਕਤਰ ਗਿਆ ਸੀ। ਬਾਈ ਜੀ ਲਿਖਦੇ ਨੇ ਗੌਰਵ ਬਾਰੇ, ਗੌਰਵ ਏਜੰਟ ਹੈ ਕੋਈ ਮੋਰਿੰਡੇ ਤੋਂ, ਉਹ ਵੀਰ ਜੀ ਨੇ ਦੱਸਿਆ ਸੀਗਾ, ਉਹ ਤੋਂ ਲੈ ਕੇ ਆਪਾਂ ਉਹਦਾ ਐਡਰੈਸ ਵੀ ਤੁਹਾਨੂੰ ਅਗਲੀ ਵੀਡੀਓ 'ਚ ਪਾ ਦਾਂਗੇ। ਤੇ ਇਹ ਸੀ ਬਈ ਅੱਜ ਦੀ ਜਾਣਕਾਰੀ ਛੋਟੀ ਜੀ, ਜੇ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਸਭ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤਾਂ ਜੋ ਤੁਹਾਡੇ ਦੋਸਤ ਯਾਰ ਮਿੱਤਰਾਂ ਦੀ ਹੈਲਪ ਹੋ ਸਕੇ।
ਤੇ ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।